ब्रीदिंग को इतना ध्यान लगाते हैं, आज जो आपको ट्रेनर्स यहाँ पे सके कि जब हम सब छोटे छोटे थे, जो एल्यूमिनियम के
योगा बहुत इफेक्टिव होता है और इसके फ़ायदे आप सब
सांस को भरते भरते
ऊपर
ऊपर की ओर खींचें, सांस को भरते भरते।
ठीक है। और जनाब।
के ऊपर आ जाएं। लंबी सांस भरे। हो सके तो ठोड़ी को छाती के साथ टच कर ले। लंबी सांस लेते रहो और सांस छोड़ते हुए धीरे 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 वापस।
वाली जंघा के ऊपर रखें।
ਅੱਜ ਦੇ ਦਿਨ ਦੀ ਇੰਟਰਨੈਸ਼ਨਲ ਯੋਗਾ ਡੇ ਹੈ ਤੇ ਮੈਂ ਬਹੁਤ ਵਧਾਈ ਦਿੰਦਾ। ਤੇ ਸਾਡੇ ਭਾਰਤੀਆਂ ਲਈ ਤਾਂ ਹੋਰ ਵੀ ਵੱਡੀ ਖਾਸ ਗੱਲ ਹੈ ਕਿ ਸਾਡੀ ਇਹ ਸੰਸਕ੍ਰਿਤੀ ਹੈ ਤੇ ਸਾਨੂੰ ਸਾਡੇ ਪੁਰਖਿਆਂ ਤੋਂ ਇਹ ਵਿਰਾਸਤ ਦੇ ਵਿੱਚ ਜਿਹੜਾ ਯੋਗਾ ਉਹ ਮਿਲਿਆ ਹੈਗਾ ਤੇ ਅੱਜ ਪੂਰੀ ਦੁਨੀਆ ਇਹਦਾ ਲੋਹਾ ਮੰਨ ਰਿਹਾ ਤੇ ਵੈਸਟਰਨ ਦੇਸ਼ਾਂ ਦੇ ਵਿੱਚ ਵੀ ਜਿਹੜਾ ਅੱਜ ਯੋਗਾ ਬੜਾ ਪ੍ਰਚਲਿਤ ਹੈ ਜਿਹੜਾ ਉਹ ਹੋ ਰਿਹਾ, ਕਿਉਂਕਿ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਮਤਲਬ ਕਿ ਇਸ ਤੋਂ ਕੋਈ ਕਾਰਗਰ ਚੀਜ਼ ਮੈਨੂੰ ਲੱਗਦਾ ਨਹੀਂ ਸਾਬਤ ਹੋ ਸਕਦੀ ਹੈ। ਸੋ ਅੱਜ ਮੈਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਵੀ ਕੀਤੀ ਹੈ ਕਿ ਇਹ ਅੱਜ ਇੱਕ ਦਿਨ ਹੈ, ਪਰ ਇਦੂੰ ਬਿਨਾਂ ਵੀ 364 ਦਿਨ ਹੋਰ ਹੁੰਦੇ ਆ। ਉਹਨਾਂ ਦਿਨਾਂ ਦੇ ਵਿੱਚ ਵੀ ਆਪਾਂ ਯੋਗਾ ਵੀ ਕਰੀਏ, ਆਪਾਂ ਐਕਸਰਸਾਈਜ਼ ਵੀ ਕਰੀਏ, ਤਾਂ ਕਿ ਆਪਾਂ ਆਪਣੇ ਸਰੀਰ ਨੂੰ ਜਿਹੜਾ ਤੰਦਰੁਸਤ ਆ ਉਹ ਰੱਖ ਸਕੀਏ, ਕਿਉਂਕਿ ਬਾਕੀ ਦੁਨੀਆ ਦੀਆਂ ਸਾਰੀਆਂ ਧਨ ਦੌਲਤਾਂ, ਅਹੁਦੇ ਸਭ ਕੁਝ ਤੁਹਾਡੇ ਲਈ ਨਿਹਫਲ ਲੱਗਦਾ ਜੇ ਤੁਹਾਡਾ ਸਰੀਰ ਹੈ ਜਿਹੜਾ ਉਹ ਤੰਦਰੁਸਤ ਨਾ ਹੋਵੇ। ਸੋ ਤੁਸੀਂ ਆਪਣੇ ਆਪ ਨੂੰ ਵੀ, ਆਪਣੇ ਪਰਿਵਾਰ ਨੂੰ ਵੀ ਤੇ ਸਮਾਜ ਨੂੰ ਵੀ ਸਭ ਤੋਂ ਮੈਂ ਸਮਝਦਾ ਕਿ ਜੋ ਆਪਦੇ ਲਈ ਵੀ ਤੁਹਾਡੇ ਫਾਇਦੇਮੰਦ ਹੈ, ਵੱਡੀ ਦੇਣ ਜਿਹੜੀ ਇਹੀ ਦੇ ਸਕਦੇ ਹੋ ਜੇ ਆਪ ਤੁਸੀਂ ਤੰਦਰੁਸਤ ਰਹੋਗੇ। ਆਪ ਤੰਦਰੁਸਤ ਰਹੋਗੇ, ਪਰਿਵਾਰ 'ਤੇ ਬੋਝ ਵੀ ਨਹੀਂ ਪਊਗਾ, ਸਮਾਜ 'ਤੇ ਬੋਝ ਵੀ ਨਹੀਂ ਪਊਗਾ, ਦਿਮਾਗ ਵੀ ਤੰਦਰੁਸਤ ਰਹੂਗਾ। ਦਿਮਾਗ ਤੰਦਰੁਸਤ ਰਹੂਗਾ ਤੇ ਇਹ ਹੈ ਵੀ ਤੁਸੀਂ ਚੰਗੇ ਇਨਸਾਨ ਵੀ ਜਿਹੜੇ ਉਹ ਬਣ ਕੇ ਜਿਹੜਾ ਉਹ ਰਹੋ। ਸਰਕਾਰ ਵੱਲੋਂ ਵੀ ਪ੍ਰੋਗਰਾਮ ਚੱਲ ਰਿਹਾ, ਇਹਦਾ ਲਾਹਾ ਲੈਣ ਤੇ ਆਪਣੇ ਸਰੀਰ ਨੂੰ ਜਿਹੜਾ ਤੰਦਰੁਸਤ ਹੈ ਉਹ ਬਣਾਉਣ। ਸੋ ਅੱਜ ਵੀ ਜਿੰਨੇ
ਆਪਾਂ ਹਰ ਸਾਲ ਮਨਾਉਂਦੇ ਆ ਤੇ ਅੱਜ ਵੀ ਕਾਫੀ ਲੋਕਾਂ ਦੇ ਵਿੱਚ ਉਤਸ਼ਾਹ ਸੀਗਾ। ਤੁਸੀਂ ਦੇਖ ਸਕਦੇ ਹੋ, ਕਾਫੀ ਗਿਣਤੀ ਦੇ ਵਿੱਚ ਲੋਕ ਆਏ ਸੀਗੇ ਔਰ ਸਭ ਨੇ ਬੜੇ ਮਨ ਦੇ ਨਾਲ ਯੋਗਾ ਇੱਥੇ ਕੀਤਾ ਹੈਗਾ। ਇਸ ਤੋਂ ਇਲਾਵਾ, ਅੱਜ ਦੇ ਦਿਨ ਤੋਂ ਇਲਾਵਾ ਵੀ ਸਾਡੇ ਜਿਹੜੇ ਕੋਲ ਸੀਐਮ ਸਾਹਿਬ ਦੀ ਜਿਹੜੀ ਸਕੀਮ ਚਲਾਈ ਹੋਈ ਹੈ, ਸੀਐਮ ਦੀ ਯੋਗਸ਼ਾਲਾ ਦੇ ਵਿੱਚ ਸਾਡੇ ਕੋਲ 15 ਟ੍ਰੇਨਰਸ ਨੇ, ਜਿਹੜੇ ਕਿ ਡੇਲੀ ਦੀਆਂ ਕਲਾਸਿਸ ਲੈ ਰਹੇ ਨੇ। ਕੋਈ 78 ਕਲਾਸਿਸ ਸਾਡੀਆਂ ਡੇਲੀ ਚੱਲਦੀਆਂ ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਪੂਰੇ ਜ਼ਿਲ੍ਹੇ ਦੇ ਵਿੱਚ, ਤੇ ਸਾਰੇ ਜਿਹੜੇ ਲੋਕ ਨੇ, ਜਿਹੜੇ ਚਾਹਵਾਨ ਨੇ, ਉਹ ਆ ਕੇ ਆਪਣਾ ਯੋਗਾ ਕਰਦੇ ਨੇ ਅਤੇ ਆਪਣੇ ਸਰੀਰ ਨੂੰ ਦਰੁਸਤ ਕਰਦੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਬੇਨਤੀ ਕਰਨੀ ਚਾਹਾਂਗੀ, ਸਾਰੇ ਨਾਗਰਿਕਾਂ ਨੂੰ, ਕਿ ਇਹ ਫ੍ਰੀ ਕਲਾਸਿਸ ਨੇ, ਜੋ ਵੀ ਚਾਹੇ ਇਹਨਾਂ ਕਲਾਸਿਸ ਨੂੰ ਜੁਆਇਨ ਕਰ ਸਕਦਾ ਹੈ ਤੇ ਜੇ ਕਿਸੇ ਨੂੰ ਨਾ ਪਤਾ ਹੋਏ, ਸਾਡੇ ਦਫ਼ਤਰ ਨਾਲ ਕੰਟੈਕਟ ਕਰ ਸਕਦਾ ਹੈ ਤੇ ਅਸੀਂ ਉਹਨਾਂ ਨੂੰ ਦੱਸ ਦਿਆਂਗੇ ਕਿ ਇਹ ਕਲਾਸਿਸ ਕਿੱਥੇ ਕਿੱਥੇ ਲਗਾਈਆਂ ਜਾਣ। ਇਹ ਅਲੱਗ-ਅਲੱਗ ਟਾਈਮਿੰਗ ਤੇ ਨੇ, 5 ਤੋਂ 6 ਸਵੇਰੇ ਤੇ ਸ਼ਾਮ ਨੂੰ ਵੀ ਲੱਗਦੀਆਂ ਨੇ। ਤੋ ਸਾਰੇ ਜਿਹੜੇ ਟਾਈਮਿੰਗਸ ਨੇ, ਅਸੀਂ ਤੁਹਾਨੂੰ ਦੇ ਦਾਂਗੇ, ਤੁਸੀਂ ਉਹਨੂੰ ਫਲੈਸ਼ ਕਰ ਦਿਓ। ਅਸੀਂ ਕੋਈ 7 ਤੋਂ 8 ਲੱਖ ਦੇ ਬੂਟੇ ਲਗਾਵਾਂਗੇ ਇਸ ਵਾਰ। ਸਾਰੇ ਜਿਹੜੇ ਮਹਿਕਮੇ ਨੇ, ਅਸੀਂ ਉਹਨਾਂ ਨੂੰ ਟੀਚੇ ਦਿੱਤੇ ਨੇ ਤੇ ਬੂਟੇ ਜਿਹੜੇ ਨੇ ਫੋਰੈਸਟ ਡਿਪਾਰਟਮੈਂਟ ਵੱਲੋਂ ਦਿੱਤੇ ਜਾਣਗੇ ਫ੍ਰੀ ਆਫ ਕਾਸਟ, ਤੇ ਉਹਨਾਂ ਦੀ ਮੇਨਟੇਨੈਂਸ ਵੀ ਜਿਹੜਾ ਹੈਗਾ ਸੰਬੰਧਿਤ ਵਿਭਾਗ ਉਹ ਕਰੇਗਾ।
ऊपर की ओर खींचें सांस को, लंबी सांस भरे। हस्त आसन, दोनों हाथ, सांस भरते भरते ऊपर नमस्कार मुद्रा। ऊपर की ओर स्ट्रेच करें। लंबी सांस भरें और सांस छोड़ते छोड़ते पीछे की ओर बैंड हो जाएं। सांस छोड़ते छोड़ते ਖੱਬਾ ਬਾਜੂ नीचे की ओर खींचे, लंबी सांस भरे और छोड़ते छोड़ते लेफ्ट साइड को झुक जाएं और रीढ़ की हड्डी सीधा रहे। अब एक तितली की तरह ना बटरफ्लाई उठना शुरू करें। Butterfly, very good, relax.
ਅੱਜ ਦੇ ਸਮੇਂ 'ਚ ਇਹ ਸਿਰਫ ਇਹ ਨਹੀਂ ਵੀ ਅੱਜ ਇੰਟਰਨੈਸ਼ਨਲ ਯੋਗਾ ਡੇ, ਅੱਜ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਯੋਗਾ ਕਰਨੀ। ਇਸ ਤੋਂ ਇਲਾਵਾ ਵੀ 364 ਦਿਨ ਹੁੰਦੇ ਆ, ਉਸ ਦਿਨ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਯੋਗਾ ਕਰ ਸਕਦੇ ਹੋ ਤਾਂ ਬਹੁਤ ਵਧੀਆ। ਤੰਦਰੁਸਤ ਹੈ, ਉਦੋਂ ਵੱਡੀ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਕੋਈ ਹੋ ਨਹੀਂ ਸਕਦੀ। ਬਾਕੀ ਸਾਰਾ ਕੁਝ, ਦੌਲਤ, ਤਰੱਕੀਆਂ, ਸਭ ਕੁਝ ਮੈਂ ਕਹਿੰਦਾ ਵੀ ਤੁਹਾਡੇ ਲਈ ਕੱਖ ਵੀ ਨਹੀਂ ਜੇ ਸਰੀਰ ਨੂੰ ਤੰਦਰੁਸਤ। ਤੁਸੀਂ ਦੇਖੋ ਵੀ ਕੁਝ ਹੋਵੇ, ਜੇ ਕਦੇ ਬੁਖਾਰ ਵੀ ਚੜ੍ਹ ਜੇ ਨਾ, ਸਾਰੀ ਦੁਨੀਆ ਚੰਗੀ ਲੱਗਣੋਂ ਹਟ ਜਾਂਦੀ ਹੈ, ਨਾ ਦੌਲਤ ਨਾ ਉਹਦੇ ਕੁਝ ਚੰਗਾ ਨਹੀਂ ਲੱਗਦਾ।
ਜੇਕਰ ਕੋਈ ਵੀ ਵਿਅਕਤੀ ਜਾਂ 25 ਵਿਅਕਤੀਆਂ ਦਾ ਗਰੁੱਪ ਇਹ ਯੋਗਸ਼ਾਲਾ ਸ਼ੁਰੂ ਕਰਾਉਣਾ ਚਾਹੁੰਦਾ ਹੈ।